ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ ਦੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਧੰਨ ਧੰਨ ਬਾਬਾ ਗੁਲਾਬ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਨਗਰ ਨਿਵਾਸੀ ਸੰਗਤਾਂ ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾ ਰਹੇ ਹਾਂ, ਜਿਸ ਵਿੱਚ ਸੰਤ ਮਹਾਂਪੁਰਸ਼ ਪਹੁੰਚੇ ਹਨ ਵੱਖ-ਵੱਖ ਡੇਰਿਆਂ ਤੋਂ। ਉੱਥੇ ਹੀ ਸਾਡੇ ਬਹੁਜਨ ਸਮਾਜ ਪਾਰਟੀ ਦੇ ਟਾਂਡਾ ਟੀਮ ਜਿਹੜੀ ਆ, ਉਹ ਵੀ ਇਸ ਮੇਲੇ ਤੇ ਪਹੁੰਚੀ ਆ। ਸਾਡੇ ਲੇਡੀ ਵਿੰਗ ਦੇ ਅਹੁਦੇਦਾਰ ਸੁਖਵਿੰਦਰ ਕੌਰ ਜੀ, ਸਾਡੇ ਇੰਚਾਰਜ ਦੁੱਗਲ ਸਾਹਿਬ ਜਸਵਿੰਦਰ ਦੁੱਗਲ ਜੀ, ਜਗਤਾਰ ਸਿੰਘ ਦਾਰਾ ਜੀ, ਡਾਕਟਰ ਚਰਨਜੀਤ ਜੀ ਤੇ ਨਾਲ ਉਹਨਾਂ ਦੇ ਚਮਨ ਸੀਕਰੀ ਜੀ, ਸਰਜੀਤ ਪਾਲ ਜੀ ਸੀਨੀਅਰ ਆਗੂ ਬਸਪਾ, ਉਹ ਵੀ ਪਹੁੰਚੇ ਹਨ। ਸਾਡੇ ਨਗਰ ਦੇ ਸਰਪੰਚ ਸਾਹਿਬ ਰਣਜੀਤ ਕੌਰ, ਸਾਰਿਆਂ ਨੇ ਸਾਡੇ ਸੁਖਚੈਨ ਸਿੰਘ ਜੋ ਪਨਿਆਲ ਮਿਲ ਦੇ ਮੁਲਾਜ਼ਮ ਹਨ, ਉਹਨਾਂ ਵੱਲੋਂ ਠੰਡੇ ਦਾ ਲੰਗਰ ਲਗਾਇਆ ਗਿਆ। ਹੋਰ ਸਾਰੀਆਂ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਹਨ। ਬਾਬਾ ਜੀ ਦਰਬਾਰ ਤੇ ਚਾਹ ਪਕੌੜਿਆਂ ਦਾ ਲੰਗਰ, ਠੰਡੇ ਦਾ ਲੰਗਰ ਤੇ ਗੁਰੂ ਮਹਾਰਾਜ ਦਾ ਲੰਗਰ ਵੀ ਵਰਤੇਗਾ। ਸਭ ਤੋਂ ਪਹਿਲਾਂ ਚਾਦਰਾਂ ਦੀ ਰਸਮ ਹੋਈ ਆ, ਨਿਸ਼ਾਨ ਸਾਹਿਬ ਚੜ੍ਹਾਏ ਗਏ ਹਨ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਤੇ ਵੱਖ-ਵੱਖ ਕਲਾਕਾਰ ਬਾਬਾ ਜੀ ਦਰਬਾਰ ਤੇ ਹਾਜ਼ਰੀ ਲਵਾ ਚੁੱਕੇ ਹਨ। ਹੁਣ ਕਵਾਲ ਪਾਰਟੀ, ਉਸ ਤੋਂ ਬਾਅਦ ਅਜੇ ਨਕਾਲ ਪਾਰਟੀ ਜਿਹੜੀ ਨਕਲਾਂ ਵੀ ਹੋਣਗੀਆਂ। ਕੁਝ ਮੌਸਮ ਦੇ ਦੇ ਕਰਕੇ ਥੋੜ੍ਹਾ ਖੜੋਤ ਆਈ ਆ। ਅਸੀਂ ਬਾਬਾ ਜੀ ਅੱਗੇ ਉਹ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਆਪਣੇ ਕਾਰਜ ਜਿਹੜੇ ਆ ਆਪ ਕਰਾਉਣੇ ਆ। ਸੰਗਤਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਸਾਡੇ ਬਾਬਾ ਜੀ ਘੋੜਾ ਵਾਹੇ ਤੋਂ, ਬਾਬਾ ਜੀ ਸਾਡੇ ਖਾਨਪੁਰ ਤੋਂ, ਬਾਬਾ ਜੀ ਸਾਡੇ ਭੋਗਪੁਰ ਤੋਂ, ਸਾਈਂ ਮਾਧੋ ਸ਼ਾਹ ਜੀ ਦਰਬਾਰ ਤੋਂ, ਬਾਬਾ ਜੀ ਸਾਡੇ ਗੜ੍ਹੀ ਤੋਂ, ਸਾਡੇ ਗੁਰੂ ਮਹਾਰਾਜ ਜੀ ਲੱਕੀ ਸ਼ਾਹ ਜੀ ਫੌਜੀਪੁਰ ਤੋਂ, ਉਹ ਵੀ ਹਾਜ਼ਰੀ ਲਵਾ ਕੇ ਗਏ ਹਨ। ਤੇ ਸਾਰਿਆਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਪਤਵੰਤੇ ਸੱਜਣਾਂ ਦਾ, ਸੰਗਤਾਂ ਦਾ, ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਦਾ ਕੋਟ ਕੋਟ ਧੰਨਵਾਦ। ਬਾਬਾ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਜਿਸ ਤਰ੍ਹਾਂ ਪਿਛਲੇ ਸਾਲ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਹਨ, ਇਸ ਸਾਲ ਵੀ ਜਿਹੜੀਆਂ ਸੰਗਤਾਂ ਨੇ ਅਰਦਾਸਾਂ ਕੀਤੀਆਂ ਹਨ, ਬਾਬਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਕਰਨ, ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਸਾਰੀਆਂ ਸੰਗਤਾਂ ਦਾ ਧੰਨਵਾਦ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈਕਾਰਾ ਬਾਬਾ ਗੁਲਾਬ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ।
ਸਾਡੇ ਨਾਲ ਮੌਜੂਦ ਹਨ ਇਸ ਪਿੰਡ ਦੇ ਹੀ ਸਰਪੰਚ ਸਾਹਿਬ, ਗੱਲਬਾਤ ਕਰਕੇ ਜਾਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਨਾਂ ਜੀ ਤੁਹਾਡਾ? ਰਣਜੀਤ ਕੌਰ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਮੈਨੂੰ ਇਹ ਦੱਸੋ ਕਿ ਇਸ ਸਾਲਾਨਾ ਮੇਲੇ ਦੇ ਵਿੱਚ ਕਾਫੀ ਸੰਗਤ ਹੁੰਦੀ ਆ, ਕਾਫੀ ਰੌਣਕ ਹੁੰਦੀ ਆ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ। ਸਾਡੇ ਪਿੰਡ ਦੇ ਜੋ ਸੰਤੋਖ ਸਿੰਘ ਹੈਗੇ ਆ, ਇਹ ਸੇਵਾ ਬਹੁਤ ਜ਼ਿਆਦਾ ਕਰਦੇ ਆ।
ਜੀ।
ਯਾਨੀ ਕਿ ਇਹਨਾਂ ਨੂੰ ਪੰਜ ਛੇ ਸਾਲ ਤੋਂ ਮਤਲਬ ਬਹੁਤ ਵਧੀਆ ਪ੍ਰੋਗਰਾਮ ਕਰਾਉਂਦੇ ਆ, ਕੋਈ ਵਿੱਚ ਕਮੀ ਪੇਸ਼ੀ ਨਹੀਂ ਆਉਂਦੀ ਹੈਗੀ।
ਜੀ।
ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਭੁਗਤਾਉਂਦੇ ਆ।
ਕੋਈ ਕਿਸੇ ਦੇ ਨਾਲ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਹੈ, ਕਿਸ ਤਰ੍ਹਾਂ ਦੀ ਅਚੀਵਮੈਂਟ ਕਰਦੇ ਹੋ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਆ। ਕੋਈ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ ਹੈਗੀ, ਕੋਈ ਕਿਸੇ ਦੇ ਨਾਲ ਕੋਈ ਮਤਲਬ ਲੜਾਈ ਝਗੜਾ ਨਹੀਂ ਹੈਗਾ। ਬਹੁਤ ਵਧੀਆ ਆਪਣੇ ਤਰੀਕੇ ਦੇ ਨਾਲ ਮਤਲਬ ਪਿੰਡ ਦੇ ਵਿੱਚ ਚਾਰ ਪੰਜ ਸਾਲਾਨਾ ਜੋੜ ਮੇਲਾ ਕਰਵਾਉਂਦੇ ਆ।
ਜੀ, ਇਹ ਤਾਂ ਬਹੁਤ ਵਧੀਆ ਗੱਲ ਵਾ।
ਬਹੁਤ। ਹਾਂਜੀ
ਇੱਕ ਬੱਚਿਆਂ ਦਾ ਰੁਝਾਨ, ਬੱਚਿਆਂ ਦਾ ਧਿਆਨ ਜਿਹੜਾ ਆ, ਉਹ ਇਸ ਦਰਬਾਰ ਦੇ ਨਾਲ ਜੁੜਿਆ ਆ।
ਹਾਂਜੀ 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 ਵਧੀਆ ਤਰੀਕੇ ਨਾਲ ਲੈ ਕੇ ਜਾਂਦੇ। ਠੀਕ ਹੈ, ਠੀਕ ਹੈ, ਹਾਂਜੀ ਹਾਂਜੀ।
ਹਾਂਜੀ, ਇਸ ਕਰਕੇ ਬੱਚਿਆਂ ਨੂੰ ਵੀ ਤੁਸੀਂ ਅਹ, ਕੀ ਅਪੀਲ ਕਰਨਾ ਚਾਹੋਗੇ?
ਅਸੀਂ ਬੱਚਿਆਂ ਨੂੰ ਇਹ ਕਹਿੰਦੇ ਹਾਂ ਕਿ ਤੁਸੀਂ ਸੇਵਾ ਕਰੋ ਬਾਬਾ ਜੀ ਦੇ, ਜਿਹੜੀ ਮਾੜੀ ਸੰਗਤ ਆ ਉਹਦੇ ਵਿੱਚ ਨਾ ਜਾਓ, ਵਧੀਆ ਸੰਗਤ ਕਰੋ।
ਜੀ, ਬਿਲਕੁਲ
ਮਤਲਬ ਕੋਈ ਵੀ ਜੋ ਮਾਂ-ਬਾਪ ਆ ਪੜ੍ਹਾਉਂਦੇ ਲਿਖਾਉਂਦੇ ਆ, ਵਧੀਆ ਤਰੀਕੇ ਨਾਲ ਮਤਲਬ ਜਵਾਨ ਕਰਦੇ ਆ, ਜਦੋਂ ਮਤਲਬ ਨਸ਼ੇ ਵਿੱਚ ਆ ਜਾਂਦੇ ਆ ਤਾਂ ਮਾਂ-ਬਾਪ ਦੀ ਪਹਿਲਾਂ ਜ਼ਿੰਦਗੀ ਖਰਾਬ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ ਹੈ ਜੀ।
ਨਾ ਠੀਕ ਆ ਨਾ ਵੀ ਮਤਲਬ ਅਸੀਂ ਇਹੀ ਕਹਿੰਦੇ ਹੈਗੇ ਵੀ ਆਪਣੇ ਬੱਚੇ ਮਾਂ-ਬਾਪ ਦੀ ਇੱਜ਼ਤ ਮਾਣ ਕਰਨ, ਮਤਲਬ ਵਧੀਆ ਤਰੀਕੇ ਨਾਲ ਕਮਾਈ ਕਰਨ ਤੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ।
ਬਿਲਕੁਲ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਇਹ ਸਨ ਸਾਡੇ ਨਾਲ ਰੂਬਰੂ ਹੋਏ ਇਸ ਪਿੰਡ ਦੇ ਹੀ ਸਰਪੰਚ ਰਣਜੀਤ ਕੌਰ ਜੀ। ਧੰਨਵਾਦ ਕਰਦੇ ਹਾਂ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੀਆਂ ਸੰਗਤਾਂ ਦਾ। Thank- ਧੰਨ- ਅਹ ਧੰਨਵਾਦ ਜੀ। ਕੀ ਨਾਂ ਜੀ ਆਪਣਾ?
ਮੇਰਾ ਜਸਵਿੰਦਰ ਦੁੱਗਲ ਜੀ।
ਇਹ ਪਹਿਲੀ ਵਾਰੀ ਇਸ ਦਰਬਾਰ ਦੇ ਵਿੱਚ ਤੁਸੀਂ ਹਾਜ਼ਰੀ ਭਰਨ ਆਏ ਆ?
ਇਹ ਨਹੀਂ, ਅਸੀਂ ਜਦੋਂ ਵੀ ਸਾਨੂੰ ਹਰ ਸਾਲ ਤਰ੍ਹਾਂ ਇਹ ਜਿਹੜਾ ਮੇਲਾ ਲੱਗਦਾ ਆ ਤੇ ਸਾਨੂੰ ਸਾਡੇ ਬੀਐਸਪੀ ਦੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਰਿਆਲ ਜੀ ਸਾਨੂੰ ਇਹ ਮੇਲੇ ਦਾ ਦੱਸਦੇ ਆ ਤੇ ਅਸੀਂ ਹਰ ਸਾਲ ਇਸੇ ਤਰ੍ਹਾਂ ਇੱਥੇ ਵਿਦ ਟੀਮ ਦੇ ਨਾਲ ਪਹੁੰਚਦੇ ਆ ਜੀ।
ਜੀ ਜੀ। ਅੱਜ ਕੱਲ ਮੇਲਿਆਂ ਦੇ ਵਿੱਚ ਦੇਖਿਆ ਜਾਂਦਾ ਕਿ ਆਮ ਤੌਰ ਤੇ ਜਿਹੜੇ ਨੌਜਵਾਨ ਆ ਉਹ ਨਸ਼ਾ ਕਰਕੇ ਆਉਂਦੇ ਆ, ਉਹਦੇ ਬਾਰੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਸ ਮੇਲੇ ਦੇ ਵਿੱਚ ਅਸੀਂ ਜਿੰਨੀ ਵਾਰੀ ਵੀ ਆਏ ਆ, ਅੱਜ ਤੱਕ ਇਸ ਤਰ੍ਹਾਂ ਦਾ ਨਹੀਂ ਦੇਖਿਆ। ਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਦੇ ਮਾਪਿਆਂ ਨੂੰ ਬੇਨਤੀ ਕਰਦੇ ਆ ਕਿ ਜਿੱਦਾਂ ਸਰਕਾਰਾਂ ਜਿਹੜੀਆਂ ਉਹ ਆਪਾਂ ਉਪਰਾਲਾ ਕਰਦੀਆਂ ਆ, ਇਸੇ ਤਰ੍ਹਾਂ ਮਾਂ-ਬਾਪ ਦਾ ਵੀ ਫਰਜ਼ ਬਣਦਾ ਆ, ਉਹ ਆ ਬਚ- ਬਚਪਨੇ ਬੱਚਿਆਂ ਦੀ ਜਿਹੜੀ ਉਹ ਦੇਖਭਾਲ ਕਰਨ, ਉਹਨਾਂ ਦਾ ਪੜ੍ਹਾਈ ਵੱਲ ਧਿਆਨ ਕਰਾਉਣ ਜਾਂ ਉਹਨਾਂ ਨੂੰ ਕਿਸੇ ਕੰਮਕਾਰ ਤੇ ਲਾਉਣ। ਤੇ ਸਾਡਾ ਵੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਆ ਵੀ ਆਓ ਅਸੀਂ ਇਸੇ ਤਰ੍ਹਾਂ ਪੀਰਾਂ ਦੇ ਆ ਕੇ, ਪੀਰਾਂ ਦੀ ਅਹ, ਜਗ੍ਹਾ ਦੀ ਦਰਗਾਹ ਤੇ ਆ ਕੇ ਅਸੀਂ ਮੱਥਾ ਟੇਕੀਏ ਤੇ ਉਹਨਾਂ ਕੋਲੋਂ ਅਸੀਂ ਇਹ ਬੇਨਤੀ ਕਰੀਏ ਕਿ ਸਾਨੂੰ ਵੀ ਇਸ ਵਧੀਆ ਤਰੀਕੇ ਨਾਲ ਜਿਹੜਾ ਉਹ ਕੰਮਕਾਰ ਜਿਹੜਾ ਜਾਂ ਦੇ ਨਸ਼ੇ ਤੋਂ ਗੁਰੇਜ਼ ਕੀਤਾ ਜਾਵੇ ਤੇ ਸਾਨੂੰ ਜਿਹੜਾ ਉਹ ਇਸੇ ਤਰ੍ਹਾਂ ਕੋਈ ਕੰਮਕਾਰ ਤੇ ਲਾਇਆ ਜਾਵੇ।
ਨਸ਼ੇ ਤੋਂ ਗੁਰੇਜ਼ ਕੀਤਾ ਜਾਵੇ।